ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ ਦੀ ਕਰਦੇ ਆਪਾਂ ਸਟਾਰਟਿੰਗ। ਆਓ ਤੁਹਾਨੂੰ ਦਿਖਾਉਂਦੇ ਹਾਂ, ਅੱਜ ਬਾਹਰ ਪੈ ਰਿਹਾ ਸੀਗਾ ਮੀਂਹ, ਆਓ ਤੁਹਾਨੂੰ ਵਿਖਾਈਏ। ਹਾਂਜੀ, ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਹਾਂਜੀ, ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਸੀਗਾ। ਹਾਂਜੀ, ਅਤੇ ਹੁਣ ਮੀਂਹ ਗਿਆ ਸੀਗਾ ਹਟ, ਹੁਣ ਆਪਾਂ ਜਾ ਰਹੇ ਸੀਗੇ ਬਾਹਰ, ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਆਂਗੇ। ਹਾਂਜੀ, ਅਤੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਮੀਂਹ ਪੈ ਚੁੱਕਿਆ ਸੀਗਾ। ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਹਨ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਆਪਣੀ ਵੀਡੀਓਜ਼ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਦੇਖੋ ਵੀ ਕਣਕ ਦੇ ਵਿੱਚ ਵੀ ਪਾਣੀ ਖੜ੍ਹ ਗਿਆ। ਵੈਸੇ ਤਾਂ ਹੁਣ ਵੀ ਬੱਦਲ ਜਿਹਾ ਹੋਇਆ ਪਿਆ ਗਾ, ਰਾਤ ਨੂੰ ਵੀ ਕੁਝ ਪਤਾ ਨਹੀਂ ਹੈਗਾ ਵੀ ਮੀਂਹ ਮੂੰਹ ਦਾ।
ਹਾਂਜੀ, ਹੁਣ ਆਪਾਂ ਕਰਦੇ ਆਪਣੇ ਵਲੌਗ the and. Vlog ਕਿੱਦਾਂ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।